ਮੈਂ ਮੈਨੂੰ ਇਹ ਨਹੀਂ ਪਤਾ ਮੈਨੂੰ ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਐ ਦੁਬਾਰਾ ਦੁਬਾਰਾ ਕਿਉਂ ਮੈਨਾਂ ਅਡਕ ਕੀਤਾ ਜਾ ਰਿਹਾ ਐ ਮੈਂ ਆਹੀ ਕਹਿਣਾ ਚਾਹਾਂਗੀ ਕਿ ਮੈਂ ਜੋ ਇਹਨਾਂ ਨੇ ਮੈਨੂੰ ਮਨਾ ਕੀਤਾ ਹੈਗਾ ਆਪਾਂ ਉਹ ਵੀਡੀਓ ਪੋਸਟ ਨਹੀਂ ਕਰਦੇ ਪਏ ਆਪਾਂ ਉਹ ਚੀਜ਼ਾਂ ਨੂੰ ਬੰਦ ਕਰ ਦਿੱਤਾ ਹੋਇਆ ਤੇ ਆਪਾਂ ਉਹ ਦੁਬਾਰਾ ਨਹੀਂ ਪੋਸਟ ਕਰਦੇ ਪਏ ਤੇ ਮੇਰੀ ਆਈਡੀ ਦੇ ਦੇਖ ਕੇ ਦੇਖ ਸਕਦੇ ਹੋ ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ ਕੋਈ ਉਹੋ ਜਿਹੀ ਵੀਡੀਓ ਨਹੀਂ ਹੈਗੀ ਇਹਨਾਂ ਨੇ ਸਿੱਧਾ ਮੇਰੇ ਤੋਂ ਇਤਰਾਜ਼ ਕੀਤਾ ਹੈ ਕਿ ਵੈਦ ਵਾਲੀ ਵੀਡੀਓ ਵੈਦ ਵਾਲੀ ਵੀਡੀਓ ਆਪਾਂ ਆਪਾਂ ਬੰਦ ਕਰ ਦਿੱਤੀ ਹੋਈ ਐ ਉਸ ਦਿਨ ਹੀ ਡਿਲੀਟ ਕਰ ਦਿੱਤੀ ਐ ਅਸੀਂ ਜਿ ਦਿਨਾਂ ਨੇ ਪੁਲਿਸ ਕੰਪਲੇਟ ਤੇ ਸਾਡੇ ਕੋਲ ਜਾ ਕੇ ਮਾਫੀ ਮੰਗਾਈ ਹੀ ਉੱਥੇ ਵੀ ਆਪਾਂ ਉੱਥੇ ਵੀ ਵੀਡੀਓ ਡਿਲੀਟ ਕਰ ਦਿੱਤੀ ਅਸੀਂ ਬਾਕੀ ਹੋਰ ਵੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਸੀਗਾ ਮੈਂ ਨਹੀਂ ਕੀਤੀ ਸੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਕਿ ਇਹਨਾਂ ਨੇ ਦੁਬਾਰਾ ਫੇਰ ਮੈਨੂੰ ਕਹਿ ਰਹੇ ਨੇ ਕਿ ਤੁਸ ਤੁਹਾਨੂੰ ਤੁਹਾਨੂੰ ਆਪਾਂ ਐਦਾ ਤੁਹਾਡੀ ਲਾਸ਼ ਵੀ ਨਹੀਂ ਲੱਭਣੀ ਤੁਹਾਨੂੰ ਇੱਥੇ ਆਪਾਂ ਐਦਾ ਕਰ ਦਾਂਗੇ ਤੁਹਾਡਾ ਐਦਾ ਕਰ ਦਾਂਗੇ ਇਹ ਨਾ ਸਮਝਣਾ ਇੱਕ ਜਗ੍ਹਾ ਤੇ ਪਾਰਕਿੰਗ ਹੈ ਕਿੰਨੀ ਜਗ੍ਹਾ ਤੇ ਪਾਰਕਿੰਗ ਹੈਗੀ ਹੈ ਕੀ ਸਮਝ ਤੁਹਾਡੇ ਵੱਲੋਂ ਵੀਡੀਓ ਰੀਡ ਵੀ ਕੀਤੀ ਗਈ ਹੂੰ ਤੁਹਾਡੇ ਵੱਲੋਂ ਉਸ ਤਰ੍ਹਾਂ ਦੀ ਵੀਡੀਓ ਨਹੀਂ ਬਣਾਈ ਜਾਂਦੀ ਟਾਰਗੇਟ ਕੀਤਾ ਜਾਂਦਾ ਮੈਂ ਉਹੀ ਤਾਂ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੇ ਮੈਨੂੰ ਕਿਉਂ ਕਹਿ ਰਹੇ ਸਾਰੇ ਜਾਨੇ ਕਿ ਦੂਜਾ ਨੰਬਰ ਤੁਹਾਡਾ ਦੂਜਾ ਨੰਬਰ ਤੁਹਾਡਾ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਮੈਂ ਜੇ ਮੈਂ ਨਹੀਂ ਉਹ ਜੀ ਵੀਡੀਓ ਪਾ ਰਹੀ ਲੋਕੀ ਚੋਕ ਚੋਕ ਕੇ ਆਪਣੇ ਪੇਜਾਂ ਤੋਂ ਉਹੀ ਵੀਡੀਓ ਪਾਈ ਜਾ ਰਿਹਾ ਮੈਂ ਮੈਂ ਕਹਿਣਾ ਚਾਹੁੰਦੀ ਆ ਕਿ ਮੇਰੇ ਅਕਾਊਂਟ ਤੇ ਉਹ ਚੀਜ਼ ਨਹੀਂ ਹੈਗੀ ਮੈਂ ਡਬਲ ਮੀਨਿੰਗ ਵੀਡੀਓ ਨਹੀਂ ਪਾ ਰਹੀ ਮੈਂ ਬੰਦ ਕਰ ਦਿੱਤੀ ਹਾਈਆਂ ਤੇ ਪਲੀਜ਼ ਮੈਨੂੰ ਉਹ ਚੀਜ਼ ਨਾਲ ਨਾ ਕੰਪ ਇਹ ਕਿ ਤੁਹਾਡੇ ਵੱਲੋਂ ਕਿਹਾ ਕਿ ਮੇਰਾ ਪਰਿਵਾਰ ਮੇਰੇ ਨਾਲ ਹੈ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਵੀ ਤੁਸੀਂ ਕਿਹਾ ਹੈ ਪਰ ਮੇਰੇ ਮੇਰਾ ਪਰਿਵਾਰ ਤਾਂ ਮੇਰੇ ਨਾਲ ਹੈਗਾ ਹੈਗਾ ਪਰ ਕਿੱਥੇ ਜਿੱਥੇ ਆ ਬੰਦੇ ਮਾਰ ਹੀ ਦਿੰਦੇ ਆ ਹਰ ਕਿਹਨੂੰ ਤੇ ਉਹ ਮੇਰਾ ਪਰਿਵਾਰ ਕਰੇਗਾ ਕਿ ਹਾ ਜੇ ਮੇਰੇ ਪਰਿਵਾਰ ਨੂੰ ਹੀ ਕੋਸ਼ ਹੋ ਗਿਆ ਤਾਂ ਫਿਰ ਮੈਂ ਕੀ ਕਰਾਂਗੀ ਸਾਹਿਬ ਜੀ ਬਲੋ ਇੱਕ ਕੋਈ ਕਹਾ ਗਿਆ ਕਿ ਪਾਰਕਿੰਗ ਇੱਕ ਨੇ ਕਿ ਪਾਰਕਿੰਗ ਕਈ ਹੈ ਗਿਆ ਉਹਨਾਂ ਨੇ ਆ ਹੀ ਕਿਹਾ ਹੈ ਕਿ ਪਾਰਕਿੰਗ ਇੱਕ ਨਹੀਂ ਹੈ ਗਿਆ ਪਾਰਕਿੰਗ ਮਤੂ ਹੈ ਗਿਆ ਨੇ ਕਿ ਜਿੱਥੇ ਤੁਹਾਨੂੰ ਆਪਾਂ ਨਾਪ ਸਕਦੇ ਆ ਤੁਸੀਂ ਸਮਝ ਸਕਦੇ ਹੋ ਉਹਨਾਂ ਦੀ ਵੀਡੀਓ ਦੇਖ ਸਕਦੇ ਹੋ ਉਹਨਾਂ ਨੇ ਖੁੱਲਾ ਟਾਰਗੇਟ ਦਿੱਤਾ ਸਾਨੂੰ ਕਿ ਤੁਹਾਨੂੰ ਆਪਾਂ ਮਾਰ ਸਕਦੇ ਆ ਤੁਹਾਨੂੰ ਆਪਾਂ ਜਿੱਥੇ ਮਰਜ਼ੀ ਲੱਗ ਕੇ ਮਾਰ ਸਕਦੇ ਆ ਕਾਲ ਵਗੈਰਾ ਹੀ ਤੁਹਾਨੂੰ ਮੈਨੂੰ ਕਾਲਸ ਪਹਿਲਾਂ ਆਈਆਂ ਆਂਦੀਆਂ ਹੀ ਬੜੀਆਂ ਆਉਂਦੀਆਂ ਸੀ ਇਹਨਾਂ ਨੇ ਟਾਰਗੇਟ ਮੈਨੂੰ ਮੈਂਸ਼ਨ ਕਰਕੇ ਮੈਂ ਇਹਨਾਂ ਨੇ ਮੈਨੂੰ ਮੈਂਸ਼ਨ ਕੀਤਾ ਕਿ ਇਹ ਤੁਹਾਡੇ ਲਈ ਸਪੈਸ਼ਲ ਵੀਡੀਓ ਪਾਈ ਹੈ ਪਹਿਲਾ ਦੂਜਾ ਦੂਜਾ ਉਹਨਾਂ ਦਾ ਕਮਲਪ੍ਰੀਤ ਜੀ ਦਾ ਨਾਮ ਲਿੱਤਾ ਤੇ ਬਾਅਦ ਚ ਉਹਨਾਂ ਨੇ ਮੇਰਾ ਮੈਨੂੰ ਕਿਹਾ ਕਿ ਦੂਜਾ ਟਾਰਗੇਟ ਇਹਦਾ ਹੈਗਾ ਕਿ ਇਹਨੂੰ ਆਪਾਂ ਮਤਲਬ ਕਿ ਇਸ ਵਾਰੀ ਤਾਂ ਲਾਸ਼ ਲੱਭ ਗਈ ਨਾ ਉਹਦੀ ਕਮਲਪ੍ਰੀਤ ਤੇ ਤੁਹਾਡੀ ਲੱਭਣੀ ਵੀ ਨਹੀਂ ਜਦੋਂ ਤੁਹਾਨੂੰ ਬੁਲਾਇਆ ਸੀ ਪਹਿਲਾਂ ਤੁਹਾਨੂੰ ਮੋਗੇ ਬੁਲਾਇਆ ਗਿਆ ਸੀ ਕੋਈ ਐਡ ਵਾਸਟ ਤੇ ਉਸ ਤੋਂ ਬਾਅਦ ਮਾਫੀ ਮੰਗੀ ਇਹਨਾਂ ਨੇ ਧੋਖੇ ਨਾਲ ਮੈਨੂੰ ਉੱਥੇ ਬੁਲਾਇਆ ਸੀਗਾ ਜਿਸ ਕਰਕੇ ਆਪਾਂ ਉਦੋਂ ਫੁੱਲ ਸਕੂਲ ਵੀ ਗਏ ਹੀਗੇ ਤੇ ਪੁਲਿਸ ਨੇ ਸਾਡੀ ਨਹੀਂ ਸੁਣੀ ਸੀ ਕਿ ਪੁਲਿਸ ਜੇ ਉੱਠ ਕੇ ਚਲੇ ਜਾnde ਸੀਗੇ ਸਾਨੂੰ ਕੋਈ ਅੰਦਰ ਜਾਣ ਹੀ ਨਹੀਂ ਦਿੰਦਾ ਸੀ ਪੁਲਿਸ ਕੋਲ ਜਾਣ ਹੀ ਨਹੀਂ ਜਿੱਥੇ ਆਪਾਂ ਵੱਡੇ ਵੱਡੇ ਆਪਾਂ ਆਪਾਂ ਕਚਹਿਰੀ ਵੀ ਗਏ ਸੀਗੇ ਹਰ ਜਗ੍ਹਾ ਗਏ ਸੀਗੇ ਅੰਦਰ ਕੋਈ ਜਾਣ ਹੀ ਨਹੀਂ ਦਿੰਦਾ ਸੀ ਸਾਨੂੰ ਕਿ ਸਮਝ ਕੇ ਕਿ তুই ਕੋ ਉਹਨਾਂ ਦਾ ਨਾਮ ਸੁਣ ਕੇ ਕਹਿੰਦੇ ਕਿ ਚਲੋ ਠੀਕ ਆ ਕੋਈ ਨਹੀਂ ਐਵੇਂ ਹੀ ਸਮਝ ਲੈਂਦੇ ਸੀ ਜੇ ਕੱਲ ਨੂੰ ਜਿੱਦਾਂ ਉਹਨੂੰ ਕੁਝ ਹੋਇਆ ਤੇ ਅੱਜ ਮੈਨੂੰ ਸਾਨੂੰ ਕੁਝ ਹੋ ਜਾਂਦਾ ਫੇਰ ਕੀ ਕਰ ਬਿਲਕੁਲ ਬਿਲਕੁਲ ਬਹੁਤ ਜ਼ਿਆਦਾ ਸਾਡੇ ਫੈਮਲੀ ਕਵਰਾਈ ਹੋਈ ਹੈ ਕਿ ਆ ਚੀਜ਼ ਤੂੰ ਇਹ ਬੇਟਾ ਤੂੰ ਬਾਹਰ ਹੀ ਨਾ ਜਾਓ ਤੂੰ ਇਹ ਤਾਂ ਚਲ ਹੀ ਜਾਓ ਉਹਨਾਂ ਨੂੰ ਇਹ ਇਹ ਇਹੋ ਜਿਹਾ ਮੋਲ ਮਾਲ